ਹਾਂਜੀ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ। ਅਤੇ ਲਾਈਨਾਂ ਵਾਲਾ ਬਾਰਡਰ ਤਾਂ ਆਪਾਂ ਪਹਿਲਾਂ ਹੈ ਨਾ ਬਹੁਤ ਕੀਤੇ ਨੇ, ਅਤੇ ਦੋ ਕੁੰਡੇ ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਅਤੇ ਉਹ ਵੀ ਬੜੇ ਕੀਤੇ ਨੇ। ਅੱਜ ਤੁਹਾਨੂੰ ਇੱਕ ਨਵੇਂ ਡਿਜ਼ਾਈਨ ਦਾ ਬਾਰਡਰ ਦੱਸਾਂਗੇ। ਇਹ ਹੈਗਾ ਜੀ ਮੋਤੀ ਡਿਜ਼ਾਈਨ ਬਾਰਡਰ। ਦੇਖੋ, ਇਹ ਸੇਮ ਬਿਲਕੁਲ ਐਂ ਲੱਗਦਾ ਜਿਵੇਂ ਨਾ ਮੋਤੀਆਂ ਦਾ ਬਣਿਆ ਹੁੰਦਾ। ਅਤੇ ਇਹ ਤੁਹਾਨੂੰ ਪਾਉਣਾ ਦੱਸਾਂਗੇ, ਵੀਡੀਓ ਨਾਲ ਬਣੇ ਰਹੋ ਜੀ। ਇਹਦੇ ਵਿੱਚ ਹੈਗਾ ਜੀ ਇੱਕ ਇੱਕ ਕੁੰਡੇ ਦੇ ਹਿਸਾਬ ਨਾਲ ਕੁੰਡੇ ਪਾਉਣੇ ਆ, ਅਤੇ ਇਹਦੇ ਵਿੱਚ ਇੱਕ ਕੁੰਡਾ ਪੁੱਠਾ, ਇੱਕ ਸਿੱਧਾ, ਫਿਰ ਇੱਕ ਕੁੰਡਾ ਪੁੱਠਾ, ਫਿਰ ਸਿੱਧਾ, ਫਿਰ ਇੱਕ ਕੁੰਡਾ ਪੁੱਠਾ, ਫਿਰ ਸਿੱਧਾ। ਇਸੇ ਤਰ੍ਹਾਂ ਸਾਰੀ ਜਿਹੜੀ ਸਿਲਾਈ ਆ ਉਹ ਕੰਪਲੀਟ ਕਰ ਲੈਣੀ ਹੈ। ਸੋਰੀ, ਗਲਤੀ ਨਾਲ ਦੋ ਕੁੰਡੇ ਪੁੱਠੇ ਪੈ ਗਏ, ਸਿੱਧੇ ਪੈ ਗਏ ਸੀ। ਲਓ ਜੀ, ਇਹ ਸਾਰੀ ਸਿਲਾਈ ਆਪਾਂ ਐਵੇਂ ਹੀ ਕੰਪਲੀਟ ਕਰਾਂਗੇ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ। ਹਾਂਜੀ, ਵੀਡੀਓ ਨਾਲ ਬਣੇ ਰਹੋ, ਵੇਟ ਕਰੋ ਆਪਣੀ ਸਿਲਾਈ ਕੰਪਲੀਟ ਹੋਣ ਤੱਕ। ਲਓ ਜੀ, ਆਪਾਂ ਸਿਲਾਈ ਕਰ ਲਈ ਕੰਪਲੀਟ। ਹੁਣ ਆਪਾਂ ਜਿਹੜੀ ਦੂਸਰੀ ਸਿਲਾਈ ਪਾਉਣੀ ਹੈ, ਅਤੇ ਉਹ ਆਪਾਂ ਕੀ ਕਰਾਂਗੇ, ਜਿਹੜਾ ਕੁੰਡਾ ਪੁੱਠਾ ਹੈ ਉਹ ਸਿੱਧਾ ਬੁਣਨਾ ਅਤੇ ਜਿਹੜਾ ਸਿੱਧਾ ਉਹ ਪੁੱਠਾ ਬੁਣਨਾ ਅਤੇ ਸਾਰੀ ਪੂਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਸਿੱਧੇ 'ਤੇ ਪੁੱਠਾ, ਪੁੱਠੇ 'ਤੇ ਸਿੱਧਾ। ਲਓ ਜੀ, ਇਹ ਪੂਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ ਅਤੇ ਵਾਰੀ ਵਾਰੀ ਇਹੀ ਰਿਪੀਟ ਕਰੀ ਜਾਣਾ। ਅਤੇ ਦੇਖੋ ਕਿੰਨਾ ਸੋਹਣਾ ਬਾਰਡਰ ਬਣ ਕੇ ਤਿਆਰ ਹੁੰਦਾ। ਅਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਲਓ ਜੀ, ਹੁਣ ਆਪਾਂ ਆਪਣੀ ਵੀਡੀਓ ਨੂੰ ਬਾਹਲੀ ਲੰਬੀ ਨਹੀਂ ਕਰਦੇ, ਬਸ ਸਿਰਫ ਆਪਾਂ ਇੰਨਾ ਹੀ ਦੱਸਣਾ ਸੀ ਨਾ ਵੀ ਕਿਵੇਂ ਬਣਦਾ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ, ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you ਜੀ, ਧੰਨਵਾਦ।